ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ ਪੌਣੇ ਦੋ ਦਾ, ਪੌਣੇ ਦੋ ਹੋ ਗਏ। ਲੰਚ ਮੈਂ ਆਪਣਾ ਕਰ ਲਿਆ। ਲੰਚ ਕਰਕੇ ਹੁਣ ਮੈਂ ਜਾਂਦੀ ਹਾਂ ਕਿਚਨ ਵਿੱਚ। ਕਿਚਨ ਵਿੱਚ ਨਿੱਕੇ ਨਿੱਕੇ ਜਿਹੇ ਕੰਮ ਨੇ, ਮੈਂ ਸੋਚਿਆ ਹੁਣ ਸ਼ੁਰੂ ਕਰ ਲਾਂ, ਕਿਉਂਕਿ ਜਦੋਂ ਕਿਚਨ ਵਿੱਚ ਵੜ ਜਾਓ ਫਿਰ ਕੰਮ 'ਚੋਂ ਕੰਮ, ਕੰਮ 'ਚੋਂ ਕੰਮ ਨਿਕਲ ਆਉਂਦਾ, ਸਮਝ ਨਹੀਂ ਆਉਂਦੀ। ਆਏ ਤਾਂ ਕੰਮ ਕਰਨ ਸੀ, ਉਹਦੇ ਵਿੱਚ ਹੋਰ ਕੰਮ ਨਿਕਲ ਆਇਆ, ਇੱਕ ਕੰਮ ਨੂੰ ਹੱਥ ਪਾਉਂਦੇ ਉਹਦੇ ਵਿੱਚ ਹੋਰ ਕੰਮ ਨਿਕਲ ਆਉਂਦਾ। ਕਈ ਵਾਰ ਐਂ ਹੁੰਦਾ, ਆਪਾਂ ਸੋਚ ਕੇ ਤਾਂ ਦੋ ਤਿੰਨ ਕੰਮ ਕਰਦੇ ਹਾਂ ਨਾ ਵੀ ਕਿਚਨ ਵਿੱਚ ਦੋ ਤਿੰਨ ਕੰਮ ਨੇ ਆਪਾਂ ਕਰ ਲਈਏ, ਕੰਮ ਦੇ ਵਿੱਚੋਂ ਕੰਮ, ਕੰਮ ਦੇ ਵਿੱਚੋਂ ਕੰਮ, ਪਤਾ ਨਹੀਂ ਕਿਵੇਂ ਨਿਕਲੇ ਆਉਂਦੇ ਨੇ। ਮੇਰੇ ਨਾਲ ਤਾਂ ਹੀ ਹੁੰਦਾ, ਤੁਹਾਡੇ ਨਾਲ ਵੀ ਐਂ ਹੁੰਦਾ, ਮੈਨੂੰ ਜ਼ਰੂਰ ਦੱਸਿਓ। ਇੱਕ ਤਾਂ ਮੈਂ ਲਸਣ ਅਦਰਕ ਦਾ ਪੇਸਟ ਬਣਾਉਣਾ, ਅਦਰਕ ਕੱਟਿਆ ਪਿਆ, ਲਸਣ ਛਿੱਲੀ ਪਈ, ਉਹਦਾ ਪੇਸਟ ਬਣਾਉਣਾ, ਉਹ ਬਣਾਉਂਗੀ। ਇੱਕ ਮੈਂ ਸੋਚ ਰਹੀ ਹਾਂ ਅੱਜ ਬਿਸਕਿਟਸ ਦਾ ਮੈਂ ਕੇਕ ਬਣਾ ਲਾਂ, ਮੈਂ ਵੀ ਬਣਾਉਣਾ ਹੀ ਸੀ ਤੇ ਇੱਕ ਮੈਨੂੰ ਭੈਣ ਦਾ ਕਮੈਂਟ ਵੀ ਆਇਆ ਸੀਗਾ ਤੇ ਆਪਾਂ ਉਹਨਾਂ ਦੀ ਵੀ ਅੱਜ ਰਿਕੁਐਸਟ ਪੂਰੀ ਕਰ ਦਿੰਦੇ। ਤੇ ਮੈਂ ਵੀ ਬਿਸਕਿਟ ਲਿਆ ਕੇ ਰੱਖੇ ਪਏ ਸੀ ਕਾਫੀ ਟਾਈਮ ਤੋਂ, ਬਣਾਇਆ ਨਹੀਂ ਸੀ, ਮੈਂ ਚਲੋ ਬਣਾ ਲਾਂਗੇ, ਨਾਲੇ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਲੈਂਦੇ। ਬਹੁਤ ਹੀ ਈਜ਼ੀ ਕੇਕ ਆ ਬਿਸਕਿਟਸ ਦਾ, ਮੈਨੂੰ ਲੱਗਦਾ ਉਸ ਤੋਂ ਕੋਈ ਸੌਖਾ ਕੇਕ ਨਹੀਂ ਹੁੰਦਾ ਹੋਊਗਾ। ਕਈ ਭੈਣਾਂ ਕਹਿੰਦੀਆਂ ਨੇ ਵੀ ਆਂਡੇ ਬਿਨਾਂ ਕੇਕ ਬਣਦਾ ਨਹੀਂ, ਫਰਕ ਜ਼ਰੂਰ ਹੁੰਦਾ। ਆਂਡੇ ਵਾਲਾ ਕੇਕ ਬਹੁਤ ਟੇਸਟੀ ਹੁੰਦਾ, ਬਹੁਤ ਜ਼ਿਆਦਾ ਫੁੱਲਦਾ, ਫਲਫੀ ਬਣਦਾ, ਅੱਛਾ ਬਣਦਾ ਆਂਡੇ ਵਾਲਾ ਕੇਕ। ਪਰ ਜਿਹੜੇ ਆਂਡੇ ਵਾਲਾ ਕੇਕ ਨਹੀਂ ਖਾ ਕੇ ਖੁਸ਼ ਨਹੀਂ ਖਾਂਦੇ ਤਾਂ ਬਿਸਕਿਟਸ ਵਾਲਾ ਕੇਕ ਬਣਾ ਸਕਦੇ ਨੇ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਔਰ ਬਚੇ ਹੋਏ ਬਿਸਕਿਟ ਜਿਹੜਾ ਆਪਣੇ ਘਰੇ ਬਚੇ ਰਹਿੰਦੇ ਨੇ, ਸਿੱਲੇ ਹੋ ਜਾਂਦੇ ਨੇ ਜਾਂ ਬੱਚੇ ਨਹੀਂ ਖਾਂਦੇ ਵੀ ਬਸ ਦੋ ਚਾਰ ਬਿਸਕਿਟ ਖਾ ਕੇ ਹਾਲ ਖਰਾਬ ਕਰ ਦਿੰਦੇ ਨੇ, ਉਹਨਾਂ ਨੂੰ ਕਦੇ ਵੀ ਸੁੱਟੋ ਨਾ। ਚਾਹੇ ਚਾਰ ਤਰ੍ਹਾਂ ਦੇ ਬਿਸਕਿਟਸ ਪਏ ਨੇ, ਚਾਹੇ ਪੰਜ ਤਰ੍ਹਾਂ ਦੇ ਬਿਸਕਿਟ ਪਏ ਨੇ, ਆਪਾਂ ਉਹਨਾਂ ਨੂੰ ਵੀ ਇਕੱਠਾ ਕਰਕੇ ਕੇਕ ਬਣਾ ਸਕਦੇ ਹਾਂ, ਹਨਾ। ਤੇ ਉਹੀ ਮੈਂ ਅੱਜ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਯਾਰ ਮੇਰੇ ਕੋਲ ਤਾਂ ਬਚੀ ਹੋਈ ਤਾਂ ਹੈ ਨਹੀਂ, ਮੈਂ ਨਵੇਂ ਬਿਸਕਿਟਸ ਤੋਂ ਬਣਾਉਂਗੀ, ਪਰ ਤੁਸੀਂ ਬਚੇ ਹੋਏ ਬਿਸਕਿਟਸ ਵੀ ਯੂਜ਼ ਕਰ ਸਕਦੇ ਹੋ, ਜਾਂ ਫਿਰ ਤੁਸੀਂ ਉਹਨਾਂ ਦਾ ਪਾਊਡਰ ਬਣਾ ਕੇ ਰੱਖ ਲਓ ਬਿਸਕਿਟਸ ਦਾ ਤੇ ਉਹਨਾਂ ਨੂੰ ਛੋਟੇ ਛੋਟੇ ਕੱਪ ਕੇਕਸ ਬਣਾ ਸਕਦੇ ਹੋਗੇ। ਪਰ ਰੈਸਪੀ ਕੱਪ ਕੇਕਸ ਦੀ ਵੀ ਸੇਮ ਹੀ ਰਹੂਗੀ, ਜੋ ਮੈਂ ਤੁਹਾਡੇ ਨਾਲ ਕੇਕ ਦੀ ਸ਼ੇਅਰ ਕਰੂੰ ਉਹਦੇ ਵਿੱਚ ਵੀ ਸੇਮ ਸਮਾਨ ਹੀ ਪਊਗਾ। ਤੇ ਹੁਣ ਮੈਂ ਜਾਂਦੀ ਕਿਚਨ ਵਿੱਚ ਕਰਦੇ ਕੰਮ। ਹੱਥਾਂ ਥੋੜ੍ਹਾ ਜਿਹਾ ਲੋਸ਼ਨ ਲਾਇਆ ਸੀ ਕਿਉਂਕਿ ਹੱਥ ਪਾਣੀ ਵਿੱਚ ਆਪਾਂ ਕੰਮ ਕਰਦੇ, ਆਪਣਾ ਲੇਡੀਜ਼ ਦਾ ਹੁੰਦਾ ਹੀ ਕੰਮ ਪਾਣੀ ਵਿੱਚ, ਹੱਥਾਂ ਦਾ ਬੁਰਾ ਹਾਲ ਹੋ ਜਾਂਦਾ ਸਰਦੀ ਵਿੱਚ, ਇੰਨੀ ਡਰਾਈਨੈਸ। ਚਾਰ ਵਾਰ ਤੁਸੀਂ ਕਰੀਮ ਲੋਸ਼ਨ ਲਾਓ, ਪੰਜ ਵਾਰ ਲਾਓ, ਹਨਾ, ਤਾਂ ਹੋਰ ਹੀ ਤਾਂ ਰੁੱਖੇ ਰੁੱਖੇ ਜਿਹੇ ਹੋ ਜਾਂਦੇ ਨੇ। ਫਿਰ ਮੈਂ ਥੋੜ੍ਹਾ ਥੋੜ੍ਹਾ ਟਾਈਮ ਬਾਅਦ ਲਗਾਉਣੀ ਰਹਿੰਦੀ, ਤਾਂ ਹੀ ਮੈਂ ਲੋਸ਼ਨ ਹਮੇਸ਼ਾ ਇੱਥੇ ਪਿਆ ਰਹਿੰਦਾ ਤਾਂ ਕਿ ਆਪਾਂ ਨੂੰ ਯਾਦ ਰਹੇ, ਇੱਥੇ ਬਹਿ ਜਾਈਏ ਤਾਂ ਉੱਠਣ ਦੇ ਆਪਾਂ ਨੂੰ ਘੋਲ ਨਾ ਹੋਵੇ, ਕੋਲੇ ਲੋਸ਼ਨ ਹੋਵੇ ਥੋੜ੍ਹਾ ਜਿਹਾ ਕੱਢੋ ਨਾਲ ਦੀ ਨਾਲ ਤੁਸੀਂ ਹੱਥਾਂ 'ਤੇ ਮਸਲੋ। ਤਾਂ ਹੀ ਮੈਂ ਇੱਕ ਬੋਟਲ ਕਦੇ ਚੱਕਦੀ ਨਹੀਂ ਸਰਦੀ ਸਰਦੀ, ਇਹ ਬੋਟਲ ਮੇਰੇ ਸਿਰਹਾਣੇ ਹੀ ਰਹਿੰਦੀ ਆ, ਨਹੀਂ ਹੱਥ ਦੇਖਣ ਯੋਗ ਹੀ ਨਹੀਂ ਰਹਿੰਦੇ ਨਾ ਕਰੀਮ ਲੋਸ਼ਨ ਲਾਈਏ। ਤੇ ਹੁਣ ਜਾਂਦੇ ਕਿਚਨ ਵਿੱਚ, ਕਰਦੇ ਆਪਾਂ ਆਪਣਾ ਕੰਮ ਸ਼ੁਰੂ।
ਹੁਣ ਮੈਂ ਬਣਾਉਣਾ ਸੀ ਲਸਣ ਅਤੇ ਅਦਰਕ ਦਾ ਪੇਸਟ। ਲਸਣ ਵੀ ਛਿੱਲੀ ਪਈ ਸੀ ਅਤੇ ਅਦਰਕ ਮੈਂ ਕੱਟ ਲਿਆ। ਬਰਾਬਰ ਦਾ ਮੈਂ ਦੋਨੇ ਚੀਜ਼ਾਂ ਲਈਆਂ ਨੇ, ਇੱਕ ਕੌਲੀ ਲਸਣ ਦੀ, ਇੱਕ ਕੌਲੀ ਅਦਰਕ ਦੀ। ਅਤੇ ਪਾਣੀ ਨਾ ਇਹਨੂੰ ਬਿਲਕੁਲ ਵੀ ਲੱਗਿਆ ਹੋਵੇ, ਜੇ ਪਾਣੀ ਨਹੀਂ ਲੱਗਿਆ ਹੋਊਗਾ ਤਾਂ ਆਪਣਾ ਇਹ ਲਾ ਪੇਸਟ ਜਿਹੜਾ ਕਾਫੀ ਦੇਰ ਤੱਕ ਖਰਾਬ ਨਹੀਂ ਹੋਊਗਾ। ਇਸ ਕਰਕੇ ਪਾਣੀ ਕਿਸੇ ਵੀ ਚੀਜ਼ ਨੂੰ ਨਾ ਲੱਗਿਆ ਹੋਵੇ, ਨਾ ਮਿਕਸੀ ਵਾਲੇ ਜੱਗ ਨੂੰ, ਨਾ ਕੋਈ ਚਮਚ ਯੂਜ਼ ਕਰ ਰਹੇ ਆਪਾਂ ਉਹਨੂੰ ਵੀ ਨਹੀਂ, ਅਤੇ ਕੌਲੀਆਂ 'ਚ ਵੀ ਅਦਰਕ ਲਸਣ ਵੀ ਸੁੱਕਾ ਹੋਵੇ। ਅਤੇ ਥੋੜ੍ਹਾ ਜਿਹਾ ਪਾਵਾਂਗੇ ਸਿਰਕਾ, ਸਿਰਕੇ ਨਾਲ ਪਾ ਕੇ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਜਿਵੇਂ ਗ੍ਰਾਈਂਡ ਕਰਾਂਗੇ, ਹੌਲੀ ਹੌਲੀ ਆਪਾਂ ਇਹਨੂੰ ਚਲਾ ਕੇ ਜਿਹੜਾ ਸਾਈਡਸ 'ਤੇ ਹੋ ਜਾਂਦਾ ਇੱਕਦਮ, ਫਿਰ ਉਹਨੂੰ ਵਿੱਚ ਮਿਕਸ ਕਰ ਦਾਂਗੇ, ਸਾਰੇ ਨੂੰ ਹਿਲਾ ਦਾਂਗੇ ਤਾਂ ਕਿ ਸੈਂਟਰ 'ਚ ਆ ਕੇ ਇੱਕ ਸਾਰਾ ਗ੍ਰਾਈਂਡ ਹੋ ਜੇ। ਫਿਰ ਥੋੜ੍ਹਾ ਥੋੜ੍ਹਾ ਸਿਰਕਾ ਪਾਈ ਚੱਲਾਂਗੇ ਨਾਲ ਨਾਲ ਤਾਂ ਕਿ ਗ੍ਰਾਈਂਡ ਹੋਈ ਚੱਲੇ। ਬਸ ਓਨਾ ਕੁ ਸਿਰਕਾ ਪਾਉਣਾ ਜਿੰਨਾ ਗ੍ਰਾਈਂਡ ਹੋ ਜੇ, ਕਿਉਂਕਿ ਲਸਣ ਅਦਰਕ ਘਰੇ ਸਾਡੇ ਦਵਿੰਦਰ ਵੀ ਨਹੀਂ ਖਾਂਦੇ ਹੈ ਨਾ, ਬੱਚੇ ਵੀ ਨਹੀਂ ਖਾਂਦੇ। ਫਿਰ ਖਾਣਾ ਪਰ ਇਹ ਜ਼ਰੂਰੀ ਆ। ਮੈਨੂੰ ਐਂ ਲੱਗਦਾ ਵੀ ਜੇ ਕੋਈ ਜਿਹੜੀ ਚੀਜ਼ ਕੋਈ ਨਹੀਂ ਖਾਂਦਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਵਾਈ ਜਾਵੇ ਤਾਂ ਕਿ ਉਹਦੇ ਬੈਨੀਫਿਟਸ ਉਹਨੂੰ ਮਿਲਣ। ਖਾਸ ਕਰ ਲਸਣ ਅਤੇ ਅਦਰਕ ਤਾਂ ਇੰਨੇ ਗੁਣਾਕਾਰ ਨੇ, ਲਸਣ ਤਾਂ ਬਹੁਤ ਗੁਣਾਕਾਰ ਆ, ਖਾਣੀ ਚਾਹੀਦੀ ਆ। ਅਤੇ ਇਸ ਕਰਕੇ ਮੈਨੂੰ ਐਂ ਹੁੰਦਾ ਵੀ ਪੇਸਟ ਬਣਾ ਕੇ ਰੱਖ ਲਈ ਅਤੇ ਸਬਜ਼ੀ ਵਿੱਚ ਯੂਜ਼ ਕਰੀਏ, ਜਿਹੜਾ ਕੋਈ ਨਹੀਂ ਖਾਂਦਾ ਉਹਨੂੰ ਗ੍ਰਾਈਂਡ ਕਰਕੇ ਖਵਾਈ ਜਾਵੇ। ਜਿਹੜਾ ਜ ਮਿਕਸੀ ਵਾਲਾ ਮੈਂ ਜਾਰ ਧੋਤਾ ਸੀ, ਥੋੜ੍ਹਾ ਜਿਹਾ ਪਾਣੀ ਫੇਰ ਕੇ ਮੈਂ ਇਹਦੇ ਵਿੱਚ ਪਾ ਲਿਆ। ਜੋ ਮੈਂ ਸਬਜ਼ੀ ਬਣਾਉਂਗੀ ਤਾਂ ਉਹਦੇ ਵਿੱਚ ਮੈਂ ਪਾ ਲੂੰਗੀ। ਵੇਸਟ ਕੁਛ ਵੀ ਨਹੀਂ ਜਾਣਾ ਚਾਹੀਦਾ ਆਪਣੀ ਕਿਚਨ ਵਿੱਚ, ਹੈ ਨਾ। ਅਤੇ ਹੁਣ ਸ਼ੁਰੂ ਕਰਦੇ ਹਾਂ ਕੇਕ ਬਣਾਉਣਾ। ਕੇਕ ਬਣਾਉਣ ਲਈ ਪਹਿਲਾਂ ਆਪਾਂ ਕੇਕ ਟਿਨ ਤਿਆਰ ਕਰਦੇ ਹਾਂ, ਜਿਹਦੇ ਵਿੱਚ ਆਪਾਂ ਕੇਕ ਬੇਕ ਕਰਾਂਗੇ। ਕੇਕ ਟਿਨ ਵਿੱਚ ਮੈਂ ਲਿਆ ਸੀ ਰਿਫਾਈਨਡ ਆਇਲ ਅਤੇ ਆਇਲ ਨੂੰ ਸਾਰੇ ਟਿਨ ਵਿੱਚ ਕਰ ਲਾਂਗੇ ਆਪਾਂ, ਅੱਛੀ ਤਰ੍ਹਾਂ ਸਪਰੈਡ ਕਰ ਲਾਂਗੇ। ਦੇਸੀ ਘਿਓ ਲੈ ਵੀ ਲੈ ਸਕਦੇ ਹੋ ਤੁਸੀਂ, ਡਾਲਡਾ ਘਿਓ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਤੁਸੀਂ ਉਹ ਲੈ ਲਓ, ਕੋਈ ਵੀ ਆਇਲ ਹੋਵੇ, ਸਰ੍ਹੋਂ ਦਾ ਤੇਲ ਨਾ ਹੋਵੇ ਬਸ। ਉਹਦੇ ਵਿੱਚ ਛਿੜਕਾਂਗੇ ਇੱਕ ਚਮਚਾ ਮੈਦੇ ਦਾ, ਤੁਸੀਂ ਆਟਾ ਵੀ ਲੈ ਸਕਦੇ ਹੋ ਕਣਕ ਦਾ। ਮੈਦਾ ਮੈਂ ਛਿੜਕ ਲਿਆ, ਸਾਰੀ ਸਾਈਡਸ 'ਤੇ ਘੁਮਾ ਲਾਂਗੇ ਤਾਂ ਕਿ ਸਾਰਾ ਕੁਛ ਇਹ ਨਾ ਸਾਈਡ ਸਾਰੀਆਂ ਮੈਦੇ ਨਾਲ ਕਵਰ ਹੋ ਜਾਣ। ਆਪਣਾ ਕੇਕ ਫਿਰ ਚਿਪਕੂਗਾ ਨਹੀਂ, ਆਪਣਾ ਕੇਕ ਟਿਨ ਰੈਡੀ ਹੋ ਜਾਊਗਾ ਪਹਿਲਾਂ, ਫਿਰ ਕੇਕ ਚਿਪਕਦਾ ਨਹੀਂ, ਈਜ਼ੀਲੀ ਨੀਚੋਂ ਬੇਸ ਤੋਂ ਨੀਚੋਂ ਉਤਰ ਆਉਂਦਾ ਹੈ ਨਾ। ਇਹ ਹੋਗਾ ਕੇਕ ਟਿਨ ਰੈਡੀ। ਅਤੇ ਹੁਣ ਆਪਾਂ ਕਰਦੇ ਹਾਂ ਇੱਕ ਅਵਨ ਰੈਡੀ, ਜਿਹਦੇ ਵਿੱਚ ਆਪਾਂ ਕੇਕ ਬਣਾਵਾਂਗੇ। ਇਹ ਹੈਗਾ ਆਪਣਾ ਅਵਨ, ਦੇਸੀ ਅਵਨ। ਜਿਹੜੇ ਭੈਣਾਂ ਕੋਲ ਅਵਨ ਮਾਈਕ੍ਰੋਵੇਵ ਨਹੀਂ ਹੈਗੇ, ਉਹ ਵੀ ਕੇਕ ਇਸ ਤਰੀਕੇ ਨਾਲ ਬਣਾ ਸਕਦੇ ਨੇ। ਸਿੰਪਲ ਇੱਕ ਪਤੀਲਾ ਜਿਹੜਾ ਆਪਾਂ ਘਰੇ ਯੂਜ਼ ਕਰਦੇ ਹਾਂ, ਅਤੇ ਇਹਦੇ ਵਿੱਚ ਮੈਂ ਲੈ ਲਿਆ ਨਮਕ, ਨੀਚੇ ਨਮਕ ਪਾਇਆ ਹੋਇਆ, ਅਤੇ ਇਹਦੇ ਵਿੱਚ ਮੈਂ ਰੱਖ ਲਿਆ ਇੱਕ ਰਿੰਗ। ਇਹ ਨਮਕ ਮੈਂ ਬਹੁਤ ਸਾਲਾਂ ਤੋਂ ਯੂਜ਼ ਕਰ ਰਹੀ ਹਾਂ, ਤਾਂ ਕਰਕੇ ਇਹਦਾ ਕਲਰ ਚੇਂਜ ਹੋਇਆ ਹੋਇਆ। ਅਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਕੇਕ ਬਣਾਉਣਾ। ਕੇਕ ਬਣਾਉਣ ਲਈ ਮੈਂ ਲੈ ਰਹੀ ਹਾਂ ਬਿਸਕਿਟ, ਮੈਂ ਲੈ ਰਹੀ ਹਾਂ ਹੈਪੀ ਹੈਪੀ ਬਿਸਕਿਟ, ਚੋਕਲੇਟ ਵਾਲੇ ਬਿਸਕਿਟਸ ਨੇ। ਜੇ ਤੁਹਾਡੇ ਕੋਲ ਕੋਈ ਵੀ ਨੋਰਮਲ ਬਿਸਕਿਟ ਨੇ, ਤਿੰਨ ਤਰ੍ਹਾਂ ਦੇ, ਚਾਰ ਤਰ੍ਹਾਂ ਦੇ, ਦੋ ਤਰ੍ਹਾਂ ਦੇ, ਤੁਸੀਂ ਉਹ ਲੈ ਲਓ। ਨਹੀਂ ਚੋਕਲੇਟ ਫਲੇਵਰ ਦੇ ਹੈਗੇ ਤਾਂ ਤੁਸੀਂ ਸਿੰਪਲ ਕੇਕ ਬਣਾ ਸਕਦੇ ਹੋ। ਜੇ ਤੁਸੀਂ ਚੋਕਲੇਟ ਫਲੇਵਰ ਦੇਣਾ, ਫਿਰ ਤੁਸੀਂ ਉਹਦੇ ਵਿੱਚ ਚੋਕਲੇਟ ਪਾਊਡਰ ਪਾ ਲਓ, ਕੋਕਾ ਪਾਊਡਰ ਪਾ ਲਓ, ਹੈ ਨਾ, ਉਹਨਾਂ ਨਾਲ ਚੋਕਲੇਟ ਫਲੇਵਰ ਵੀ ਆ ਜਾਊਗਾ ਜੇ ਤੁਹਾਡੇ ਕੋਲ ਸਿੰਪਲ ਬਿਸਕਿਟਸ ਨੇ। ਅਤੇ ਬਿਸਕਿਟਸ ਨੂੰ ਆਪਾਂ ਇੱਦਾਂ ਤੋੜ ਕੇ ਦੋ ਤੋਂ ਤਿੰਨ ਤਿੰਨ ਪੀਸ ਕਰਕੇ ਰਫਲੀ ਆਪਾਂ ਇਹਨਾਂ ਨੂੰ ਮਿਕਸਰ ਜਾਰ 'ਚ ਪਾ ਲਾਂਗੇ। ਮੈਂ ਸਿਰਫ ਦੋ ਡੱਬੀਆਂ ਲਈਆਂ ਨੇ ਬਿਸਕਿਟਸ ਦੀਆਂ। ਉਹ ਜਿਹੜੇ ਟਿਨ 'ਚ ਮੈਂ ਬਣਾ ਰਹੀ ਹਾਂ, ਇਹਦੇ ਵਿੱਚ ਤਿੰਨ ਡੱਬਿਆਂ ਦਾ ਕੇਕ ਈਜ਼ੀਲੀ ਬਣ ਜਾਂਦਾ, ਪਰ ਮੈਂ ਕੇਕ ਬਹੁਤ ਥੋੜ੍ਹੀ ਕੁਆਂਟਿਟੀ ਵਿੱਚ ਬਣਾਉਣਾ ਚਾਹੁੰਦੀ ਕਿਉਂਕਿ ਸਾਡੇ ਘਰੇ ਚੋਕਲੇਟ ਵਾਲਾ ਦਵਿੰਦਰ ਨਹੀਂ ਖਾਂਦੇ ਹੈਗੇ, ਮੰਮੀ ਵੀ ਘੱਟ ਪਸੰਦ ਕਰਦੇ ਨੇ, ਉਸ ਕਰਕੇ ਫਿਰ ਇੰਨਾ ਕੇਕ ਖਾਧਾ ਨਹੀਂ ਜਾਣਾ। ਬਿਸਕਿਟਸ ਦਾ ਪਾਊਡਰ ਬਣਾਉਣ ਤੋਂ ਬਾਅਦ ਇਹਨੂੰ ਇੱਕ ਮਿਕਸਿੰਗ ਬਾਊਲ ਵਿੱਚ ਆਪਾਂ ਕਰ ਲਾਂਗੇ ਟਰਾਂਸਫਰ। ਟਰਾਂਸਫਰ ਕਰਕੇ ਅਤੇ ਬਾਕੀ ਦਾ ਆਪਾਂ ਸਮਾਨ ਇਹਦੇ ਵਿੱਚ ਪਾਵਾਂਗੇ। ਜੇ ਤੁਹਾਡੇ ਕੋਲ ਪੀਸੀ ਹੋਈ ਚੀਨੀ ਨਹੀਂ ਹੈਗੀ, ਤੁਸੀਂ ਨਾਲ ਹੀ ਚੀਨੀ ਪੀਸ ਸਕਦੇ ਹੋ ਬਿਸਕਿਟਸ ਦੇ ਵਿੱਚ, ਚਮਚ ਦੋ ਚਮਚ ਚੀਨੀ ਪਾ ਸਕਦੇ ਹੋ। ਹੁਣ ਬਿਸਕਿਟ ਪਾਊਡਰ ਦੇ ਵਿੱਚ ਮੈਂ ਲੈ ਰਹੀ ਹਾਂ ਪੀਸੀ ਹੋਈ ਚੀਨੀ, ਇੱਕ ਚਮਚ ਲਿਆ, ਅੱਧਾ ਕੁ ਚਮਚ ਪਾਉਂਗੀ ਮੈਂ ਕੋਕਾ ਪਾਊਡਰ ਦਾ ਚੋਕਲੇਟ ਫਲੇਵਰ ਲਈ, ਤਾਂ ਕਿ ਹੋਰ ਜ਼ਿਆਦਾ ਚੋਕਲੇਟੀ ਫਲੇਵਰ ਬਣੇ। ਥੋੜ੍ਹਾ ਜਿਹਾ ਅੱਧੇ ਤੋਂ ਵੀ ਘੱਟ ਚਮਚ ਮੈਂ ਪਾਇਆ ਬੇਕਿੰਗ ਪਾਊਡਰ, ਇਕੱਲਾ ਬੇਕਿੰਗ ਪਾਊਡਰ ਪਾਉਣਾ ਆਪਾਂ, ਸੋਡਾ ਉਰੇ ਨਹੀਂ ਪਾਵਾਂਗੇ, ਆ ਬਿਸਕਿਟਸ ਕੇਕ ਵਿੱਚ ਸੋਡਾ ਨਹੀਂ ਪੈਂਦਾ। ਚਾਰ ਪੰਜ ਕੁ ਡਰੋਪਸ ਪਾਵਾਂਗੇ ਵਨੀਲਾ ਐਸੈਂਸ ਜਾਂ ਚੋਕਲੇਟ ਐਸੈਂਸ, ਕੋਈ ਵੀ ਐਸੈਂਸ ਤੁਸੀਂ ਪਾ ਸਕਦੇ ਹੋ। ਚਮਚ ਇੱਕ ਚਮਚ ਪਾਇਆ ਮੈਂ ਰਿਫਾਈਨਡ ਆਇਲ ਦਾ।
ਜੇ ਤੁਹਾਡੇ ਕੋਲ ਕੁਆਂਟਿਟੀ ਜ਼ਿਆਦਾ ਬਿਸਕਿਟਸ ਦੀ, ਫਿਰ ਤੁਸੀਂ ਸਮਾਨ ਵਧਾ ਸਕਦੇ ਹੋਗੇ। ਅਤੇ ਇਹਨੂੰ ਅੱਛੀ ਤਰ੍ਹਾਂ ਕਰ ਲਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਇੱਕ ਦੁੱਧ ਨਾਲ ਆਪਾਂ ਇਹਨੂੰ ਅੱਛੀ ਤਰ੍ਹਾਂ ਇੱਕ ਸਮੂਥ ਜਿਹਾ ਮਿਕਸਚਰ ਬਣਾਵਾਂਗੇ। ਦੁੱਧ ਦਾ ਜਿਹੜਾ ਬਿਲਕੁਲ ਠੰਡਾ ਨਹੀਂ ਹੋਣਾ ਚਾਹੀਦਾ, ਰੂਮ ਟੈਂਪਰੇਚਰ ਦਾ ਹੋਣਾ ਚਾਹੀਦਾ ਚਾਹੀਦਾ ਯਾਨੀ ਕਿ ਉਹਦਾ ਠਾਰ ਤੁਸੀਂ ਭੰਨ ਲਿਓ, ਠੰਡਾ ਨਾ ਹੋਵੇ, ਹੈ ਨਾ, ਨੋਰਮਲ ਟੈਂਪਰੇਚਰ ਦਾ ਹੋਵੇ। ਅਤੇ ਸਾਰੇ ਮਿਕਸ ਮਿਕਸਚਰ ਨੂੰ ਕਰ ਦਾਂਗੇ ਅੱਛੀ ਤਰ੍ਹਾਂ ਮਿਕਸ ਆਪਾਂ। ਬਹੁਤ ਜ਼ਿਆਦਾ ਗਾੜਾ ਬੈਟਰ ਨਾ ਹੋਵੇ ਅਤੇ ਬਹੁਤ ਜ਼ਿਆਦਾ ਪਤਲਾ ਨਾ ਹੋਵੇ, ਇਸ ਤਰ੍ਹਾਂ ਦਾ ਫਲੂਈ ਜਿਹਾ ਹੋਵੇ ਵੀ ਆਪਣੇ ਆਪ ਨੀਚੇ ਗਿਰੇ। ਅਤੇ ਇਹਨੂੰ ਹੁਣ ਟਰਾਂਸਫਰ ਕਰਦੇ ਹਾਂ ਆਪਾਂ ਕੇਕ ਟਿਨ ਵਿੱਚ। ਬਹੁਤ ਜ਼ਿਆਦਾ ਟੇਸਟੀ ਕੇਕ ਬਣਦਾ, ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਤੁਸੀਂ ਬਿਸਕਿਟ ਬਿਸਕਿਟਸ ਪਾਊਡਰ ਬਣਾ ਕੇ ਡੱਬੇ ਵਿੱਚ ਰੱਖ ਲਓ, ਜਦੋਂ ਵੀ ਬੱਚੇ ਮੰਗਣ ਤੁਸੀਂ ਫਟਾਫਟ ਇਹ ਸਾਰਾ ਸਮਾਨ ਤੁਸੀਂ ਪਾਓ ਅਤੇ ਬਣਾ ਲਓ, ਹੈ ਨਾ, ਫਿਰ ਜਲਦੀ ਬਣ ਜਾਂਦਾ ਪਾਊਡਰ ਬਣੇ ਹੋਵੇ। ਜੇ ਬਿਸਕਿਟਸ ਤੁਹਾਨੂੰ ਐਂ ਲੱਗਦਾ ਵੀ ਜ਼ਿਆਦਾ ਆ ਗਏ ਘਰੇ ਜਾਂ ਕੋਈ ਖਰਾਬ ਨਾ ਹੋ ਜਾਣ, ਜਾਂ ਕਈ ਵਾਰ ਕਈ ਬਿਸਕਿਟਸ ਡੀਲ ਲੱਗੀ ਪਈ ਹੁੰਦੀ ਆ, ਤਾਂ ਬੱਚੇ ਕੇਕ ਬਹੁਤ ਪਸੰਦ ਕਰਦੇ ਨੇ, ਤਾਂ ਤੁਸੀਂ ਬਿਸਕਿਟਸ ਸਸਤੇ ਬਿਸਕਿਟਸ ਲਿਆ ਕੇ ਉਹਨਾਂ ਦਾ ਕੇਕ ਵੀ ਬਣਾ ਸਕਦੇ ਹੋ ਈਜ਼ੀਲੀ। ਹੁਣ ਤਾਂ ਮੈਂ ਕੇਕ ਕੂਕ ਬਹੁਤ ਬਹੁਤ ਘੱਟ ਬਣਾਉਂਦੀ ਹਾਂ, ਨਹੀਂ ਤਾਂ ਸਾਡੇ ਘਰ ਜਦੋਂ ਬੱਚੇ ਹੁੰਦੇ ਸੀ ਦੋਨੇ, ਮੇਰੇ ਕੋਲ ਇੰਨਾ ਜ਼ਿਆਦਾ ਕੇਕ ਬਣਦਾ ਸੀ ਘਰੇ, ਬਹੁਤ ਤਰ੍ਹਾਂ ਤਰ੍ਹਾਂ ਦੇ ਕੇਕ ਮੈਂ ਅੱਛੇ ਲੱਗਦਾ ਮੈਨੂੰ ਬਣਾਉਣਾ। ਅਤੇ ਇੱਧਰ ਪਤੀਲੇ ਵਿੱਚ ਮੈਂ ਗਰਮ ਕਰਤਾ ਸੀ, ਗੈਸ ਔਨ ਕਰਤਾ ਸੀਗਾ। ਅਤੇ ਗਰਮ ਪਤੀਲੇ ਨੂੰ ਪਹਿਲਾਂ ਜ਼ਰੂਰ ਗਰਮ ਕਰ ਲਿਓ, ਠੰਡੇ ਵਿੱਚ ਨਾ ਰੱਖਿਓ। ਜੇ ਪਤੀਲਾ ਅੱਛੀ ਤਰ੍ਹਾਂ ਗਰਮ ਹੋ ਗਿਆ ਫਿਰ ਇਹਦੇ ਵਿੱਚ ਰੱਖਣਾ ਨਹੀਂ, ਆਪਣਾ ਕੇਕ ਫੂਲਣਾ ਨਹੀਂ ਹੈਗਾ। ਤੀਹ ਤੋਂ ਪੈਂਤੀ ਮਿੰਟ ਬਾਅਦ ਤੁਸੀਂ ਚੈੱਕ ਕਰ ਸਕਦੇ ਹੋ। ਤੀਹ ਮਿੰਟ ਹੋ ਗਏ ਸੀ, ਮੇਰੇ ਕੋਲ ਮਟੀਰੀਅਲ ਘੱਟ ਸੀ, ਜਲਦੀ ਬਣ ਗਿਆ ਕੇਕ, ਤੀਹ ਮਿੰਟ ਵਿੱਚ ਹੀ ਬਣ ਗਿਆ। ਤੀਹ ਮਿੰਟ ਬਾਅਦ ਮੈਂ ਚੈੱਕ ਕੀਤਾ ਅਤੇ ਨਾਈਫ ਬਿਲਕੁਲ ਸਾਫ਼ ਆ ਰਹੀ ਸੀ। ਜੇ ਤੁਹਾਡੇ ਕੋਲ ਮਟੀਰੀਅਲ ਜ਼ਿਆਦਾ, ਪੈਂਤੀ ਚਾਲੀ ਮਿੰਟ ਵੀ ਲੱਗ ਸਕਦੇ ਆ, ਪੰਤਾਲੀ ਮਿੰਟ ਵੀ ਲੱਗ ਸਕਦੇ। ਤੁਸੀਂ ਵਿੱਚ ਵਿੱਚ ਬਿਲਕੁਲ ਨਹੀਂ ਖੋਲ੍ਹ ਕੇ ਦੇਖਣਾ। ਜੇ ਖੋਲ੍ਹ ਕੇ ਦੇਖੋਗੇ ਨਾ, ਕੇਕ ਦੀ ਜਿਹੜੀ ਅੰਦਰ ਸਟੀਮ ਆ, ਹੀਟ ਇਕੱਠੀ ਹੋਈ ਬਾਹਰ ਨਿਕਲ ਜੂ, ਕੇਕ ਨੀਚੇ ਬੈਠ ਜੂਗਾ। ਇਸ ਕਰਕੇ ਤੁਸੀਂ ਅੱਧਾ ਘੰਟਾ ਬਿਲਕੁਲ ਨਹੀਂ ਢੱਕਣ ਚੱਕਣਾ ਹੈਗਾ ਪਤੀਲੇ ਦਾ। ਅਤੇ ਕੇਕ ਨੂੰ ਆਪਾਂ ਬਾਹਰ ਕੱਢ ਲਿਆ ਤਾਂ ਪੋਣੇ ਨਾਲ ਮੈਂ ਢੱਕ ਕੇ ਰੱਖਤਾ। ਪੋਣੇ ਨਾਲ ਢੱਕ ਦਿਓ ਕੱਪੜੇ ਵਿੱਚੋਂ ਤਾਂ ਕਿ ਜਿਹੜੀ ਹੀਟ ਬਾਹਰ ਨਿਕਲੀ ਜਾਵੇ, ਕੇਕ ਆਪਣਾ ਗਿੱਲਾ ਗਿੱਲਾ ਨਾ ਹੋਵੇ। ਕੇਕ ਮੈਂ ਠੰਡਾ ਹੋਣਾ ਰੱਖਤਾ ਅਤੇ ਉਸ ਤੋਂ ਬਾਅਦ ਮੈਂ ਬਣਾ ਰਹੀ ਸੀ ਸਬਜ਼ੀ। ਸਬਜ਼ੀ ਮੈਂ ਪਹਿਲਾਂ ਕੱਟ ਕੇ ਰੱਖਤੀ ਸੀ ਗੋਭੀ ਦੀ, ਤਾਂ ਕਿ ਨਾ ਫਿਰ ਪਾਣੀ ਨੂਚੜ ਜਾਂਦਾ ਗੋਭੀ ਦਾ, ਗਿੱਲੀ ਜਿਹੀ ਪਾਣੀ ਵਾਲੀ ਸਬਜ਼ੀ ਨਹੀਂ ਬਣਦੀ, ਫਿਰ ਸੁੱਕੀ ਜਿਹੀ ਬਣਦੀ ਆ। ਮਸਾਲਾ ਮਸੂਲਾ ਮੈਂ ਬਣਾ ਲਿਆ ਸੀ ਅੱਛੀ ਤਰ੍ਹਾਂ, ਮੈਂ ਕਰ ਦਿੰਦੀ ਮਿਕਸ। ਆਲੂ ਮੈਂ ਬਾਅਦ ਪਾਉਂਦੀ ਹੁੰਦੀ ਹਾਂ, ਗੋਭੀ ਮੈਂ ਪਹਿਲਾਂ ਪਾਉਂਦੀ ਹੁੰਦੀ ਹਾਂ। ਸਬਜ਼ੀ ਬਣਨੀ ਰੱਖ ਦੂੰਗੀ। ਜਿਹੜਾ ਆਲੇ ਦੁਆਲੇ ਸਮਾਨ ਖਿੰਡਿਆ ਪਿਆ ਸਾਰਾ ਉਹ ਮੈਂ ਚੱਕੂੰਗੀ। ਉਹ ਜਿਹੜਾ ਪੇਸਟ ਵਾਲਾ ਪਾਣੀ ਸੀ ਨਾ, ਲਸਣ ਅਦਰਕ ਪੇਸਟ ਵਾਲਾ ਪਾਣੀ, ਉਹ ਮੈਂ ਰੱਖਿਆ ਸੀ ਕੋਲ ਵੀ ਸਬਜ਼ੀ ਵਿੱਚ ਪਾਉਂਗੀ, ਪਰ ਮੈਂ ਪਾਉਣਾ ਭੁੱਲ ਗਈ। ਹੁਣ ਮੇਰੀ ਨਿਗਾਹ ਪਈ ਵੀ ਇਹ ਤਾਂ ਮੈਂ ਭੁੱਲ ਹੀ ਗਈ। ਮੈਂ ਕਿਹਾ ਚੱਲ ਮੈਂ ਹੁਣ ਪਾ ਦਿੰਦੀ ਹਾਂ। ਇਸ ਤਰ੍ਹਾਂ ਕੁਛ ਆਪਣਾ ਦਿਮਾਗ ਹੁੰਦਾ, ਕਈ ਵਾਰ ਕੰਮ ਕਰਦੇ ਕਰਦੇ ਕੋਲੇ ਚੀਜ਼ ਪਈ ਹੁੰਦੀ ਹੈ, ਭੁੱਲ ਜਾਂਦੇ ਹਾਂ। ਸਾਰਾ ਕੁਛ ਆਲੇ ਦੁਆਲੇ ਜਿੰਨਾ ਸਮਾਨ ਮੇਰੇ ਕੋਲ ਹੈਗਾ ਸੀ ਖਿੰਡਿਆ ਹੋਇਆ, ਸਾਰਾ ਮੈਂ ਇਹ ਚੱਕ ਦੂੰਗੀ ਅਤੇ ਸਬਜ਼ੀ ਬਣੀ ਚੱਲੂਗੀ, ਨਾਲ ਨਾਲ ਮੈਂ ਹੋਰ ਕੰਮ ਕਰੀ ਚੱਲੂੰਗੀ ਅਤੇ ਨਾਲ ਨਾਲ ਮੈਂ ਇਹਦੇ ਵਿੱਚ ਸਬਜ਼ੀ ਵਿੱਚ ਖੁਰਚਣਾ ਮਾਰੀ ਚੱਲੂੰਗੀ।
ਸਬਜ਼ੀ ਬਣ ਰਹੀ ਹੈ ਤੇ ਹੁਣ ਮੈਂ ਇਹ ਧਨੀਆ ਤੋੜਨ। ਬਹੁਤ ਸੋਹਣਾ, ਮੈਨੂੰ ਤਾਂ ਧਨੀਆ ਦਾ ਫਲੇਵਰ ਇੰਨਾ ਵਧੀਆ ਲੱਗਦਾ ਨਾ ਸਬਜ਼ੀ ਵਿੱਚ, ਪਰ ਜਿਹੜੇ ਖਾਂਦੇ ਨਹੀਂ ਉਹਨਾਂ ਨੂੰ ਐਂ ਲੱਗਦਾ ਵੀ ਕਿਉਂ ਪਾਇਆ।
ਸਭ ਧਨੀਏ ਨਾਲ ਨਾ ਸਬਜ਼ੀ ਦਾ ਟੇਸਟ ਹੀ ਬਦਲ ਜਾਂਦਾ। ਉਹੀ ਗੱਲ, ਜਿਹੜੀ ਚੀਜ਼ ਜਿਹੜਾ ਕੋਈ ਖਾਂਦਾ ਨਹੀਂ ਉਹਨੂੰ ਪਸੰਦ ਨਹੀਂ ਹੁੰਦੀ, ਫਿਰ ਉਹਨੂੰ ਕੋਈ ਭਾਅ ਨਹੀਂ ਪਾਈਦਾ, ਜਿਹੜਾ ਖਾਂਦਾ ਉਹਨੂੰ ਪਤਾ ਹੁੰਦਾ ਵੀ ਕਿੰਨਾ ਅੱਛਾ ਟੇਸਟ ਆ। ਧਨੀਏ ਲਈ ਤਾਂ ਤਰਸ ਜਾਂਦੇ ਆ। ਹੁਣ ਬਣਦੀ ਦੇ ਵਿੱਚ ਪਾਉਂਗੀ ਤਾਂ ਕਿ ਵਿੱਚ ਨਾ ਪਤਾ ਜਿਹਾ ਨਾ ਲੱਗੇ, ਵੀ ਉੱਪਰ ਉੱਪਰ ਦਿਖੇ ਨਾ ਧਨੀਆ, ਤਾਂ ਬੱਚੇ ਖਾਣਗੇ, ਨਹੀਂ ਤਾਂ ਬਸ ਫਿਰ ਕਹਿਣਗੇ ਕਿਉਂ ਪਾਇਆ, ਕਿਉਂ ਪਾਇਆ ਧਨੀਆ ਇੰਨਾ ਸਾਰਾ। ਮੇਰਾ ਤਾਂ ਜੀਅ ਕਰਦਾ ਹੋਰ ਪਾ ਲਾਂ, ਪਰ ਫਿਰ ਉਹੀ ਗੱਲ, ਗਾਲਾਂ ਪੈਣਗੀਆਂ, ਗਾਲਾਂ ਪੈਣਗੀਆਂ ਵੀ ਕਿਉਂ ਪਾਇਆ।
ਲੋ ਜੀ, ਧਨੀਆ ਆਪਾਂ ਤੋੜ ਲਿਆ। ਇੰਨੀ ਅੱਛੀ ਖੁਸ਼ਬੂ, ਇੰਨੀ ਅੱਛੀ ਫਰੈਗਰੈਂਸ ਤਾਜ਼ੇ ਧਨੀਏ ਦੀ ਕਿਤੇ ਮਿਲਣੀ ਨਹੀਂ ਹੈਗੀ, ਹੈ ਨਾ। ਬਾਜ਼ਾਰ 'ਚ ਕੋਈ ਸਬਜ਼ੀ ਲਿਆਓ, ਪਰ ਜਿਹੜੀ ਘਰੇ ਫਰੈਸ਼ ਆਪਾਂ ਤੋੜਦੇ ਆ ਨਾ ਆਪਦੀ ਬਾੜੀ 'ਚ, ਆਪਦੇ ਗਾਰਡਨ 'ਚ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੁੰਦੀ ਹੈਗੀ। ਜਾ ਕੇ ਕੱਟ ਕੇ ਹੁਣ ਸਬਜ਼ੀ ਵਿੱਚ ਪਾਉਂਗੀ ਧਨੀਆ, ਫਿਰ ਕਰੂੰਗੀ ਵਾਕ। ਅੱਜ ਮੈਂ ਲੇਟ ਹੋ ਗਈ, ਆਲਮੋਸਟ ਪੰਜ ਵਜਣ ਵਾਲੇ ਹੋ ਗਏ ਹੁਣ। ਅੱਜ ਮੈਂ ਲੇਟ ਹੋ ਗਈ, ਸਾਰੇ ਕੰਮਾਂ ਨੂੰ ਹੀ ਲੇਟ ਹੋ ਗਈ ਅੱਜ ਮੈਂ। ਚਲੋ ਕੋਈ ਗੱਲ ਨਹੀਂ, ਵਾਕ ਮੈਂ ਫਿਰ ਵੀ ਕਰ ਹੀ ਲੈਣੀ ਆ।
ਸਬਜ਼ੀ ਹਾਲੇ ਸਟਿਲ ਬਣ ਰਹੀ ਸੀ, ਗੈਸ ਬਿਲਕੁਲ ਮੈਂ ਸਲੋ ਕੀਤਾ ਹੋਇਆ ਸੀਗਾ। ਜਿਵੇਂ ਜਿਵੇਂ ਕਿਚਨ 'ਚ ਇੱਕ ਦੋ ਹੋਰ ਕੰਮ ਹੋਰ ਹੁੰਦੇ ਨਾਲ ਨਾਲ ਉਹ ਕਰ ਲੈਂਦੇ। ਜਿਵੇਂ ਅੱਜ ਭਾਂਡੇ ਮੈਂ ਚੱਕੀ ਸੀ, ਸਾਫ਼ ਕਰਦਾ ਸੀ ਉਹਨਾਂ ਨੂੰ ਕੱਪੜੇ ਨਾਲ, ਅਤੇ ਹੁਣ ਇਹ ਉੱਧਰ ਰੱਖਿਆ ਹੁਣ ਕਰੋਕਰੀ ਵਾਲੀ ਕਬੜ 'ਚ ਰੱਖਿਆ ਹੋਊਗੀ। ਦਵਿੰਦਰ ਨਾਲ ਕੋਈ ਆਏ ਸੀ, ਉਹਨਾਂ ਨੂੰ ਮੈਂ ਚਾਹ ਕਰੀ ਸੀ ਨਾ, ਸਰਵ ਕਰੀ ਸੀ ਚਾਹ, ਅਤੇ ਉਹ ਇੱਧਰ ਉੱਧਰ ਰੱਖਿਆ ਹੋਊਗੀ ਬਰਤਨ। ਅਤੇ ਇਸ ਤਰ੍ਹਾਂ ਕੁਛ ਰੂਟੀਨ ਹੁੰਦਾ ਹੈ ਨਾ, ਕਿਚਨ ਵਿੱਚ ਸਬਜ਼ੀ ਬਣ ਰਹੀ ਹੁੰਦੀ ਅਤੇ ਨਾਲ ਨਾਲ ਨਿੱਕੇ ਨਿੱਕੇ ਕੰਮ ਆਪਣੇ ਹੋਰ ਚੱਲ ਰਹੇ ਹੁੰਦੇ ਨਾਲ ਦੀ ਨਾਲ। ਅਤੇ ਹੁਣ ਆਪਾਂ ਕੇਕ ਕੱਢ ਲੈਂਦੇ ਟਿਨ 'ਚੋਂ ਬਾਹਰ। ਕੇਕ ਮੇਰੇ ਕੋਲ ਇਸ ਕਰਕੇ ਨਹੀਂ ਫੁੱਲਿਆ ਕਿਉਂਕਿ ਮੇਰੇ ਕੋਲ ਮਟੀਰੀਅਲ ਬਹੁਤ ਘੱਟ ਸੀਗਾ, ਮੈਂ ਬਹੁਤ ਥੋੜ੍ਹੀ ਕੁਆਂਟਿਟੀ ਵਿੱਚ ਬਣਾਇਆ ਸੀਗਾ, ਪਰ ਕੇਕ ਸੋਫਟ ਬਹੁਤ ਜ਼ਿਆਦਾ ਬਣਿਆ ਔਰ ਖਾਣ 'ਚ ਵੀ ਬਹੁਤ ਟੇਸਟੀ ਬਣਿਆ। ਬਿਸਕਿਟਸ ਕੇਕ ਵਿੱਚ ਕੋਈ ਜ਼ਿਆਦਾ ਸਮਾਨ ਨਹੀਂ ਪੈਂਦਾ ਹੁੰਦਾ ਕਿਉਂਕਿ ਇਹਦੇ ਵਿੱਚ ਆਲਰੇਡੀ ਆਇਲ ਵੀ ਪਾਇਆ ਹੁੰਦਾ, ਵਨੀਲਾ ਐਸੈਂਸ ਵੀ ਪਾਇਆ ਹੁੰਦਾ, ਇਹਦੇ ਵਿੱਚ ਕੋਈ ਇਹਨੂੰ ਫੁਲਾਉਣ ਵਾਸਤੇ ਰੇਜ਼ਿੰਗ ਏਜੰਟ ਵੀ ਪਾਇਆ ਪਾਇਆ ਹੁੰਦਾ ਗਾ, ਤਾਂ ਕਰਕੇ ਇਹਦੇ ਵਿੱਚ ਸਮਾਨ ਬਹੁਤ ਘੱਟ ਪੈਂਦਾ। ਹੁਣ ਆਪਾਂ ਇਹਨੂੰ ਕੇਕ ਕੱਟ ਕਰ ਲੈਂਦੇ ਹਾਂ। ਬਹੁਤ ਜ਼ਿਆਦਾ ਮੈਨੂੰ ਸੋਫਟ ਫੀਲ ਹੋ ਰਿਹਾ ਸੀ ਕੇਕ। ਤੁਸੀਂ ਇਹਦੇ ਉੱਪਰ ਆਈਸਿੰਗ ਵੀ ਕਰ ਸਕਦੇ ਹੋ, ਜਿਵੇਂ ਕੋਈ ਚਾਕਲੇਟ ਮੈਲਟ ਕਰਕੇ ਜਾਂ ਤੁਸੀਂ ਚਾਕਲੇਟ ਸੌਸ ਲਗਾ ਕੇ, ਹੈ ਨਾ, ਇਹਦੇ ਉੱਪਰ ਉਹ ਵੀ ਪਾ ਸਕਦੇ ਹੋ। ਬੱਚਿਆਂ ਨੂੰ ਬਹੁਤ ਪਸੰਦ ਹੁੰਦਾ ਚਾਕਲੇਟੀ ਜਿਹਾ ਫਲੇਵਰ। ਅਤੇ ਬਹੁਤ ਹੀ ਜ਼ਿਆਦਾ ਸੋਫਟ ਟੇਸਟੀ ਕੇਕ ਬਣਿਆ ਸੀਗਾ, ਬਹੁਤ ਜ਼ਿਆਦਾ ਟੇਸਟੀ ਲੱਗਿਆ ਮੈਨੂੰ ਵੀ। ਔਰ ਜਿਵੇਂ ਆਪਾਂ ਗਰਮ ਗਰਮ ਖਾਂਦੇ ਹਾਂ ਨਾ ਕੋਸਾ ਜਿਹਾ, ਹੋਰ ਵੀ ਜ਼ਿਆਦਾ ਟੇਸਟੀ ਲੱਗਦਾ। ਉੱਤੇ ਤੁਸੀਂ ਚਾਕਲੇਟ ਸੌਸ ਪਾਓ ਜਾਂ ਹਰਸ਼ੇ ਸਿਰਪ ਪਾ ਲਓ, ਬਹੁਤ ਜ਼ਿਆਦਾ ਅੱਛਾ ਲੱਗਦਾ।
ਟਾਈਮ ਹੋ ਗਿਆ ਸਾਢੇ ਸੱਤ ਦਾ। ਖਾਣਾ ਖਾ ਕੇ ਕਿਚਨ ਕਲੀਨ ਕਰਕੇ ਹੋ ਗਏ ਫ੍ਰੀ, ਅਤੇ ਮੈਂ ਕਿਹਾ ਚਲੋ ਹੁਣ ਇੱਕ ਦੋ ਕਮੈਂਟਸ ਰਿਪਲਾਈ ਕਰਨਾ ਸੀ, ਮੈਂ ਕਰ ਲਾਂ ਤੁਹਾਡੇ ਨਾਲ ਬੈਠ ਕੇ। ਫਿਰ ਕੰਬਲ ਕੁੰਬਲ ਬੈੱਡ 'ਤੇ ਸੁੱਟਦੇ ਆ, ਨਾਈਟ ਸੂਟ ਚੇਂਜ ਕਰਦੇ ਆ, ਵੜਦੇ ਆ ਕੰਬਲ ਵਿੱਚ। ਇੱਕ ਭੈਣ ਦਾ ਕਮੈਂਟ ਸੀ, ਕਹਿੰਦੇ ਮੈਂ ਚਾਹ ਦੀ ਬਹੁਤ ਜ਼ਿਆਦਾ ਸ਼ੌਕੀਨ ਆ, ਮੇਰੇ ਤੋਂ ਚਾਹ ਨਹੀਂ ਛੱਡ ਹੁੰਦੀ ਹੈਗੀ, ਮੈਂ ਕੀ ਕਰਾਂ? ਅਤੇ ਵੀ ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ। ਚਾਹ ਹੈ ਔਖੀ ਜੀ, ਸ਼ਰਾਬੀ ਸ਼ਰਾਬ ਨਹੀਂ ਛੱਡ ਸਕਦਾ, ਆਪਣੇ ਵਰਗੇ ਚਾਹ ਨਹੀਂ ਛੱਡ ਸਕਦੇ। ਮੈਂ ਵੀ ਚਾਹ ਦੀ ਬਹੁਤ ਸ਼ੌਕੀਨ ਆ, ਹੈ ਨਾ, ਪਰ ਚਾਹ ਮੈਂ ਹੁਣ ਮੈਂ ਘਟਾਈ ਆ, ਛੱਡੀ ਤਾਂ ਹੈ ਨਹੀਂ। ਛੱਡਣੀ ਤਾਂ ਆਪਾਂ ਨੂੰ ਪੈਂਦੀ ਨਹੀਂ, ਲੋੜ ਹੀ ਨਹੀਂ ਪੈਂਦੀ, ਘਟਾ ਲਓ।
ਫਿੱਕੀ ਚਾਹ ਕਰ ਲਓ, ਜੇ ਫਿੱਕੀ ਪੀਤੀ ਨਹੀਂ ਜਾਂਦੀ, ਮਿਲਕ ਮਿੱਠਾ ਪਹਿਲਾਂ ਤੁਸੀਂ ਘਟਾ ਲਓ, ਹੈ ਨਾ, ਫਿਰ ਹੌਲੀ ਹੌਲੀ ਫਿੱਕੀ 'ਤੇ ਆ ਸਕਦੇ ਹੋ। ਜੇ ਤੁਸੀਂ ਜ਼ਿਆਦਾ ਵਾਰ ਚਾਹ ਪੀਂਦੇ ਹੋ ਤਾਂ ਪਹਿਲਾਂ ਇੱਕ ਵਾਰ ਇੱਕ ਟਾਈਮਿੰਗ ਘਟਾ ਦਿਓ ਚਾਹ ਦੀ। ਜਿਵੇਂ ਤੁਸੀਂ ਚਾਰ ਵਾਰ ਪੀਂਦੇ ਹੋ, ਤੁਸੀਂ ਤਿੰਨ ਵਾਰ ਕਰ ਲਓ ਅਤੇ ਥੋੜ੍ਹੀ ਥੋੜ੍ਹੀ ਕੁਆਂਟਿਟੀ ਘਟਾ ਦਿਓ ਚਾਹ ਦੀ। ਇਸ ਤਰ੍ਹਾਂ ਥੋੜ੍ਹੀ ਇੱਕ ਵਾਰ ਦੀ ਟਾਈਮਿੰਗ ਘੱਟ ਜੂ ਚਾਹ ਦੀ ਅਤੇ ਥੋੜ੍ਹੀ ਥੋੜ੍ਹੀ ਕੁਆਂਟਿਟੀ ਨਾਲ ਅੱਧੇ ਕੱਪ ਦਾ ਹੋਰ ਫਰਕ ਪੈ ਜਾਊਗਾ। ਤੁਸੀਂ ਚਾਹ ਉਨੀ ਵਾਰੀ ਪੀ ਲਓ, ਇੱਕ ਵਾਰ ਘਟਾ ਲਓ ਅਤੇ ਚਾਹ ਦੀ ਕੁਆਂਟਿਟੀ ਘਟਾ ਲਓ। ਜਿਵੇਂ ਇੱਕ ਕੱਪ ਭਰ ਕੇ ਪੀਂਦੇ ਹੋ, ਉਹਨੂੰ ਥੋੜ੍ਹਾ ਜਿਹਾ ਤੁਸੀਂ ਘਟਾ ਲਓ, ਪੌਣਾ ਕੁ ਕੱਪ ਕਰ ਲਓ, ਹੈ ਨਾ। ਇਸ ਤਰ੍ਹਾਂ ਆਪਣਾ ਅੱਧੇ ਕੱਪ ਦਾ ਹੋਰ ਫਰਕ ਪੈ ਜਾਊਗਾ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਘਟਾ ਸਕਦੇ ਆਂਗੇ। ਅਤੇ ਬਾਕੀ ਦੋ ਟਾਈਮ ਤਿੰਨ ਟਾਈਮ ਕੋਈ ਚਾਹ ਮਾੜੀ ਨਹੀਂ ਹੈਗੀ। ਮੈਂ ਵੀ ਚਾਹ ਪੀਂਦੀ ਹਾਂ, ਦੋ ਵਾਰ ਤਾਂ ਮੈਂ ਡੇਲੀ ਪੀਂਦੀ ਪੀਂਦੀ ਹਾਂ, ਕਈ ਵਾਰ ਤਿੰਨ ਵਾਰ ਵੀ ਹੋ ਜਾਂਦੀ ਹੈ। ਦਵਿੰਦਰ ਦਸ ਵਜੇ, ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਕਰਵਾ ਲੈਂਦੇ ਨੇ, ਫਿਰ ਮੈਂ ਵੀ ਨਾਲ ਪੀ ਲੈਂਦੀ, ਇੱਕ ਛੋਟਾ ਜਿਹਾ ਕੱਪ ਪੀਂਦੀ ਹਾਂ ਜਸਟ ਇੱਕ ਮਨ ਦੀ ਸੈਟਿਸਫੈਕਸ਼ਨ ਵਾਸਤੇ, ਕਿਉਂਕਿ ਬੋਡੀ ਤਾਂ ਆਪਣੀ ਕਹਿੰਦੀ ਨਹੀਂ ਵੀ ਚਾਹ ਪੀਣੀ ਹੈ, ਨਹੀਂ ਮੰਗਦੀ, ਇੱਕ ਰੀਸ ਹੋ ਜਾਂਦੀ, ਦੇਖ ਕੇ ਜੀਅ ਕਰਿਆ ਹੁੰਦਾ। ਫਿਰ ਮੈਂ ਇੱਕ ਛੋਟਾ ਜਿਹਾ ਕੱਪ ਪੀ ਲੈਂਦੀ ਵੀ ਹਾਂ ਮਨ ਤਸੱਲੀ ਹੋ ਗਈ, ਮਨ ਟਿਕ ਗਿਆ ਵੀ ਚਾਹ ਪੀ ਲਈ। ਜਾਂ ਘਰੇ ਕੋਈ ਆ ਜਾਏ ਜਾਂ ਅਸੀਂ ਕਿਸੇ ਦੇ ਘਰੇ ਚੱਲੀਏ, ਬਾਹਰ ਬੂਰ ਜਾਈਏ, ਹੈ ਨਾ, ਤਾਂ ਪੀਤੀ ਜਾਂਦੀ ਆ। ਉਹ ਮੈਂ ਡੇਲੀ ਰੂਟੀਨ 'ਚ ਦੋ ਵਾਰ ਪੀਂਦੀ ਹਾਂ, ਸਵੇਰੇ ਸ਼ਾਮ, ਅਤੇ ਪਰ ਜੇ ਕੋਈ ਘਰੇ ਆ ਜਾਏ, ਜਾਣਾ ਪੈ ਜਾਏ, ਫਿਰ ਤਿੰਨ ਵਾਰ ਵੀ ਹੋ ਜਾਂਦੀ, ਸਮ ਟਾਈਮਸ ਚਾਰ ਵਾਰ ਵੀ ਹੋ ਜਾਂਦੀ। ਪਰ ਕਦੇ ਕਦੇ ਚੱਲ ਜ਼ਿਆਦਾ ਚਾਹ ਕੋਈ ਮਾੜੀ ਨਹੀਂ, ਪਰ ਆਪਾਂ ਡੇਲੀ ਰੂਟੀਨ 'ਚ ਜੇ ਆਪਾਂ ਜ਼ਿਆਦਾ ਚਾਹ ਕੰਜ਼ਿਊਮ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਬੁਰੀ ਚੀਜ਼ ਆ। ਇੱਕ ਮਾਈਂਡ ਸੈੱਟ ਕਰੋ, ਆਪਣੇ ਦਿਮਾਗ ਨੂੰ ਸਮਝਾਓ, ਹੈ ਨਾ, ਵੀ ਇਹ ਬੁਰੀ ਚੀਜ਼ ਆ, ਆਪਣੇ ਲਈ ਕੋਈ ਬੈਨੀਫਿਸ਼ੀਅਲ ਨਹੀਂ ਹੈਗੀ, ਇਹਦਾ ਕੋਈ ਫਾਇਦਾ ਨਹੀਂ ਆਪਾਂ ਨੂੰ ਪੀਣ ਦੀ, ਆਪਾਂ ਨੂੰ ਕੀ ਲੋੜ ਆ। ਉਹਦੀ ਜਗ੍ਹਾ ਤੁਸੀਂ ਗ੍ਰੀਨ ਟੀ ਲੈ ਲਓ ਇੱਕ ਟਾਈਮ ਦੀ ਜਗ੍ਹਾ। ਜਿਹੜੀ ਚਾਹ ਤੁਸੀਂ ਮਿਸ ਕਰੋਗੇ, ਗ੍ਰੀਨ ਟੀ ਲੈ ਲਓ, ਕੋਈ ਫਰੂਟ ਲੈ ਲਓ, ਕੋਈ ਹੋਰ ਚੀਜ਼ ਪਾ ਲਓ ਮੂੰਹ 'ਚ, ਇਹਦੇ ਨਾਲ ਆਪਣੀ ਚਾਹ ਦੀ ਭਾਲ ਆ ਜਿਹੜੀ ਹਟ ਜਾਂਦੀ ਆ। ਇਹ ਕਰ ਸਕਦੇ। ਹੋਰ ਮੈਂ ਤੁਹਾਨੂੰ ਕੀ ਦੱਸ ਸਕਦੀ, ਮੇਰੇ ਕੋਲ ਤਾਂ ਇਹੀ ਜਵਾਬ ਆ, ਹੈ ਨਾ। ਅਤੇ ਇੱਕ ਭੈਣ ਦਾ ਕਮੈਂਟ ਸੀ ਕਿ ਮੈਂ ਤੁਹਾਨੂੰ ਪੁੱਛਿਆ ਸੀ, ਤੁਸੀਂ ਮਲਟੀਵਾਈਟਾਮਿਨ ਬਾਰੇ ਪੁੱਛਿਆ ਸੀ ਕਿ ਤੁਹਾਡੇ weight loss products ਜਿਹੜੇ ਤੁਸੀਂ ਲਏ ਸੀ ਉਹਦੇ ਬਾਰੇ ਪੁੱਛਿਆ ਸੀ। ਦੇਖੋ, ਜਿਹੜੇ weight loss products ਨੇ ਉਹ ਮੈਂ ਤੁਹਾਨੂੰ I D ਦੇ ਦਿੰਦੀ ਹਾਂ ਇੰਸਟਾਗ੍ਰਾਮ 'ਤੇ, ਅਤੇ ਉਹਨਾਂ ਦੀ I I D ਹੈਗੀ ਅਮਨਜੋਤ ਨਾਈਨ ਵਨ ਨਾਈਨ ਵਨ, ਨੀਚੇ ਲਿਖਿਆ ਆ ਜਾਊਗਾ weight loss coach। ਅਤੇ ਤੁਸੀਂ ਉਹਨਾਂ ਦੀ I D 'ਤੇ ਜਾ ਕੇ ਇੰਸਟਾਗ੍ਰਾਮ 'ਤੇ ਤੁਸੀਂ ਉਹਨਾਂ ਨੂੰ ਫੋਲੋ ਕਰ ਸਕਦੇ ਹੋ ਅਤੇ ਉਹਨਾਂ ਨੂੰ ਤੁਸੀਂ ਮੈਸੇਜ ਕਰ ਸਕਦੇ ਹੋ ਪ੍ਰੋਡਕਟਸ ਲਈ, ਉਹ ਤੁਹਾਨੂੰ ਗਾਈਡ ਕਰ ਦੇਣਗੇ ਜੇ ਤੁਸੀਂ weight loss products ਲੈਣੇ ਹੋ, ਕਿਉਂਕਿ ਉਹ ਵਾਲੇ ਪ੍ਰੋਡਕਟਸ ਆਏਂ ਹਰ ਆਮ ਜਗ੍ਹਾ 'ਤੇ ਤੁਹਾਨੂੰ ਨਹੀਂ ਮਿਲਣਗੇ ਵੀ ਤੁਸੀਂ ਜਿੱਥੋਂ ਮਰਜ਼ੀ ਮੰਗਵਾ ਲਓ, ਹੈ ਨਾ, ਐਮਾਜ਼ੋਨ 'ਤੇ ਵੀ ਨਹੀਂ ਮਿਲਣਗੇ। ਤਾਂ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਅਮਨਜੋਤ ਨਾਈਨ ਵਨ ਨਾਈਨ ਵਨ ਉਹਨਾਂ ਦੀ I D ਹੈ ਇੰਸਟਾਗ੍ਰਾਮ 'ਤੇ, ਅਤੇ ਉੱਥੋਂ ਤੁਸੀਂ ਉਹਨਾਂ ਨੂੰ ਮੈਸੇਜ ਕਰਕੇ ਤੁਸੀਂ ਪ੍ਰੋਡਕਟਸ ਮੰਗਵਾ ਸਕਦੇ ਹੋਗੇ। ਅਤੇ ਜਿਹੜੇ ਮਲਟੀਵਾਈਟਾਮਿਨ ਨੇ ਉਹ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਵਿੱਚ ਵੀ ਤੁਸੀਂ ਲਓ, ਪਰ ਤੁਸੀਂ ਆਪਣੇ ਫੈਮਿਲੀ ਡਾਕਟਰ ਦੀ ਸਲਾਹ ਨਾਲ ਲਓ, ਉਦੋਂ ਸਲਾਹ ਤੋਂ ਬਿਨਾਂ ਬਿਲਕੁਲ ਵੀ ਨਾ ਲਓ, ਕਿਉਂਕਿ ਉਹਨੂੰ ਆਪਣੀ ਸਾਰੀ ਜਿਹੜੀ ਆਪਣੀ ਕੋਈ ਹੈਲਥ ਇਸ਼ੂਸ ਹੁੰਦੇ ਨੇ, ਆਪਣੀ ਸਾਰੀ ਹਿਸਟਰੀ ਪਤਾ ਹੁੰਦੀ ਵੀ ਆਪਣੀ ਕੀ ਮੈਡੀਸਨਸ ਚੱਲ ਰਹੀਆਂ ਨੇ, ਕੀ ਆਪਣੇ ਹੈਲਥ ਇਸ਼ੂਸ ਨੇ। ਇਸ ਕਰਕੇ ਮਲਟੀ ਵਾਈਟਾਮਿਨ ਤੁਸੀਂ ਜ਼ਰੂਰ ਲਓ, ਪਰ ਇੱਕ ਆਪਣੀ ਫੈਮਿਲੀ ਡਾਕਟਰ ਦੀ ਸਲਾਹ ਨਾਲ ਹੀ ਲਓ, ਸਲਾਹ ਤੋਂ ਬਿਨਾਂ ਬਿਲਕੁਲ ਵੀ ਨਾ ਲਓ, ਹੈ ਨਾ। ਅਤੇ ਇੱਕ ਇਹ ਰੀਸ ਨਾ ਕਰੋ ਵੀ ਉਹ ਆਹ ਖਾਂਦਾ, ਮੈਂ ਵੀ ਆਹ ਖਾ ਲਾਂ, ਤਾਂ ਹੀ ਉਹ ਤਕੜਾ ਪਿਆ, ਤਾਂ ਹੀ ਉਹ ਕੰਮ ਜ਼ਿਆਦਾ ਕਰਦਾ, ਹੈ ਨਾ। ਆਪਾਂ ਕਈ ਵਾਰ ਕਹਿ ਦਿੰਦੇ ਤਾਂ ਹੀ ਤਕੜਾ, ਉਹ ਤਾਂ ਆਹ ਗੋਲੀ ਖਾਂਦਾ, ਉਹ ਤਾਂ ਆਹ ਗੋਲੀਆਂ ਖਾਂਦਾ। ਨਹੀਂ, ਇਹ ਰੀਸ ਕਦੇ ਵੀ ਨਹੀਂ ਕਰਨੀ ਚਾਹੀਦੀ। ਹਮੇਸ਼ਾ ਆਪਣੇ ਡਾਕਟਰ ਦੀ ਸਲਾਹ ਨਾਲ ਕੋਈ ਵੀ ਗੋਲੀ ਹੈ, ਮੈਂ ਤਾਂ ਕਹੂੰਗੀ ਸਲਾਹ ਨਾਲ ਲਓ, ਸਲਾਹ ਤੋਂ ਬਿਨਾਂ ਬਿਲਕੁਲ ਵੀ ਨਾ ਲਓ।
ਚਲੋ ਜੀ, ਇਸ ਮੇਰੇ ਤੁਹਾਡੇ ਕੁਝ ਕਮੈਂਟਸ ਤੇ ਰਿਪਲਾਈ। ਤੇ ਹੁਣ ਕਰਦੇ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਕੁਝ ਮੇਰੀ ਆਡੀਅੰਸ ਬਿਨਾਂ ਸਬਸਕ੍ਰਾਈਬ ਕੀਤੇ ਮੇਰੇ ਵੀਡੀਓਜ਼ ਦੇਖਦੇ ਨੇ, ਸਬਸਕ੍ਰਾਈਬ ਕਰ ਲਓ ਤਾਂ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੇ। ਤੇ ਮਿਲਾਂਗੇ ਹੁਣ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।